ਬੀਬੀ ਜੀ, ਗਗਨ ਸ਼ੁਕਲਾ ਗੱਲ ਕਰ ਰਹੇ ਹਾਂ Daily Post Punjabi ਚੰਡੀਗੜ੍ਹ ਤੋਂ ਜੀ।
ਜੀ।
ਬੀਬੀ ਜੀ, ਇੱਕ ਰਿਐਕਸ਼ਨ ਲੈਣਾ ਸੀ ਤੁਹਾਡਾ।
ਦੱਸੋ।
ਬੀਬੀ ਜੀ, ਸੁਖਦੇਵ ਸਿੰਘ ਢੀਂਡਸਾ ਦੀ ਇੱਕ ਸਟੇਟਮੈਂਟ ਆਈ ਹੈ ਕਿ ਅਗਰ ਸੁਖਬੀਰ ਸਿੰਘ ਬਾਦਲ ਦੁਬਾਰਾ ਪ੍ਰਧਾਨ ਬਣਦੇ ਨੇ ਤਾਂ ਉਹ ਸਾਨੂੰ ਤੇ ਸਭ ਨੂੰ ਮਾਨਿਆ ਹੋਣਗੇ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ?
ਦੇਖੋ ਜੀ, ਉਹਨਾਂ ਨੇ ਕੀ ਕਿਹਾ ਮੈਨੂੰ ਤੇ ਨਹੀਂ, ਮੈਂ ਸੁਣਿਆ ਨਹੀਂ ਪਰ ਮੈਂ ਇਹ ਸਮਝਦੀ ਹਾਂ ਕਿ ਅਸੀਂ ਜਦੋਂ ਕਮੇਟੀ ਨੂੰ ਮਾਨਤਾ ਦੇਵਾਂਗੇ, ਕਮੇਟੀ ਨੂੰ ਮਾਨਤਾ ਦੇਣੀ ਚਾਹੀਦੀ ਹੈ, ਭੰਗ ਕਰ ਦੇਣਾ ਚਾਹੀਦਾ ਉਹਨੂੰ, ਪੂਰੀ ਪਾਵਰਫੁਲ, ਪੂਰੀ ਪਾਵਰ ਦੇ ਕੇ ਉਹ ਕਮੇਟੀ ਦੀ ਡਿਊਟੀ ਲੱਗੀ ਜਾਵੇ ਕਿ ਤੁਸੀਂ ਭਰਤੀ ਸ਼ੁਰੂ ਕਰੋ।
ਜੀ, ਜੀ, ਹੂੰ, ਹੂੰ ਹੂੰ
ਅਸੀਂ ਭਰਤੀ ਕਰਾਂਗੇ, ਡਟ ਕੇ ਕਰਾਂਗੇ, ਜਿਹੜੀ ਇਹ ਮਿਲਣਗੀਆਂ ਅਸੀਂ ਡਟ ਕੇ ਭਰਤੀ ਕਰਾਂਗੇ, ਜਿੰਨੀ ਵੱਧ ਤੋਂ ਵੱਧ ਕਰ ਸਕੇ ਸਾਰੇ ਵਰਕਰ।
ਹੂੰ, ਹੂੰ,
ਤੇ ਨਾਲ ਹੀ ਆਵਾਜ਼ ਦਿੱਤੀ ਜਾਵੇ ਕਿ ਜਿਹੜੇ ਵਰਕਰ ਅਜੇ ਵੀ ਗੁੱਸੇ 'ਚ ਨੇ ਜਾਂ ਰੁੱਸੇ ਹੈ ਜਾਂ ਪਾਸੇ ਹੈ ਜਾਂ ਘਰ ਬੈਠੇ ਹੈ, ਉਹਨਾਂ ਨੂੰ ਅਪੀਲ ਕਰ ਦੇਣ ਕਿ ਸਾਰੇ ਵਰਕਰ ਆਓ, ਕਾਪੀਜ਼ ਇਸ਼ੂ ਕਰਾਓ ਤੇ ਆਪਣੇ ਆਪਣੇ ਪਿੰਡਾਂ 'ਚ ਜਾ ਕੇ ਭਰਤੀ ਕਰੋ, ਸ਼ਹਿਰਾਂ 'ਚ ਜਾ ਕੇ ਭਰਤੀ ਕਰੋ।
ਹੂੰ ਹੂੰ ਹੂੰ, ਹੂੰ ਜੀ, ਹੂੰ, ਆ ਜੀ ਜੀ
ਭਰਤੀ ਕਰਨ ਤੋਂ ਬਾਅਦ ਇੱਕ ਮੁਕੰਮਲ ਸਿਸਟਮ ਹੈ ਜੀ ਸਾਡਾ।
ਜੀ,
ਭਰਤੀ ਕਰਕੇ ਫਿਰ ਉਹਨਾਂ ਵਿੱਚੋਂ ਕਿੰਨੇ ਹਜ਼ਾਰ ਪਿੱਛੇ, ਕਿੰਨੀਆਂ ਕਾਪੀਆਂ ਪਿੱਛੇ ਇੱਕ ਡੈਲੀਗੇਟ ਬਣੇਗਾ, ਇਹ ਨੋਰਮਸ ਸੈੱਟ ਕਰਨ ਔਰ ਨੋਰਮ ਸੈੱਟ ਕਰਕੇ ਫਿਰ ਉਹਦੇ ਅਨੁਸਾਰ ਡੈਲੀਗੇਟਸ ਬਣਨਗੇ।
ਹੂੰ, ਜੀ ਜੀ, ਜੀ,
ਔਰ ਇਹ ਵੀ ਹੈ ਕਿ ਇਹਦੇ ਨੋਰਮਸ ਆਉਣੇ ਚਾਹੀਦੇ ਹੈ ਕਿ ਜਿਹੜਾ ਸਿੱਖ ਹੋਵੇ ਉਹ ਪੂਰਨ ਗੁਰਸਿੱਖ ਹੋਵੇ, ਔਰ ਜਿਹੜੇ ਦੂਜੇ ਧਰਮਾਂ ਦੇ ਹੈ ਉਹ ਬੇਸ਼ੱਕ ਆਪਣੇ ਧਰਮ 'ਚ ਪਰਪੱਕ ਰਹਿਣ, ਉਹਨਾਂ ਦਾ ਪੂਰਾ ਸਨਮਾਨ ਕੀਤਾ ਜਾਵੇ ਭਰਤੀ ਵਿੱਚ, ਉਹਨਾਂ ਨੂੰ ਛੱਡਿਆ ਨਹੀਂ ਜਾਣਾ, ਉਹ ਵੀ ਹੈ ਕਿਉਂਕਿ ਸਾਰੇ ਧਰਮਾਂ ਦੇ ਲੋਕ ਵਿੱਚ ਹਾਜ਼ਰ ਹੁੰਦੇ ਆ।
ਜੀ, ਹੂੰ, ਜੀ।
ਸੋ ਮੈਂ ਸਮਝਦੀ ਹਾਂ ਕਿ ਜਦੋਂ ਫਿਰ ਚੋਣ ਆਵੇ ਉਦੋਂ ਸੱਤ ਮੈਂਬਰੀ ਕਮੇਟੀ ਜਿਹੜੀ ਬਣੀ ਹੈ, ਇਹ ਸੱਤ ਮੈਂਬਰੀ ਕਮੇਟੀ ਚੋਣ ਵਾਸਤੇ ਡੈਲੀਗੇਟਸ ਨੂੰ ਬੁਲਾਵੇ।
ਹੂੰ, ਹੂੰ, ਹੂੰ,
ਉਹ ਡੈਲੀਗੇਟਸ ਆਉਣਗੇ, ਉਹ ਆਪਣਾ ਇੱਕ ਨਾਮ ਪੇਸ਼ ਕਰਨਗੇ ਵਿੱਚੋਂ ਇੱਕ ਡੈਲੀਗੇਟ, ਦੂਜਾ ਤਾਈਦ ਕਰੇਗਾ, ਤੀਜਾ ਮਾਜੀਦ ਕਰੇਗਾ।
ਹੂੰ ਹੂੰ, ਹੂੰ, ਹੂੰ,
ਜਿਹਦੇ ਵੱਲ ਬਹੁਮਤ ਜ਼ਿਆਦਾ ਹੋਵੇਗਾ ਉਹ ਪ੍ਰਧਾਨ ਬਣ ਜਾਏਗਾ।
ਹੂੰ। ਆ ਬੀਬੀ, ਇੱਕ ਸਵਾਲ ਲੈ ਲਓ ਮੇਰਾ।
ਸਿੰਪਲ ਜੀ ਗੱਲ ਹੈ
ਸ਼੍ਰੀ ਅਕਾਲ ਤਖਤ ਸਾਹਿਬ ਜਦੋਂ ਇਹ ਧਾਰਮਿਕ ਸਜ਼ਾਵਾਂ ਲੱਗੀਆਂ ਤਾਂ ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ ਇਹ ਕਿਹਾ ਗਿਆ ਕਿ ਸਾਰਿਆਂ ਨੂੰ ਹੁਣ ਇਕੱਠੇ ਹੋਣਾ ਚਾਹੀਦਾ ਹੈ ਤੇ ਸਾਰਿਆਂ ਨੂੰ ਮਿਲ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜੇ ਕਰਨਾ ਹੈ।
ਜੀ। ਬਿਲਕੁਲ ਬਿਲਕੁਲ, ਮੈਂ ਸਹਿਮਤ।
ਹੂੰ
ਅਸੀਂ ਇਕੱਠੇ ਹੈ ਫਿਰ, ਕਿਉਂਕਿ ਪਾਰਟੀ ਦੀ ਏਕਤਾ ਸੱਤ ਮੈਂਬਰੀ ਕਮੇਟੀ ਥੱਲੇ ਹੋਈ ਹੈ ਨਾ ਜੀ।
ਹੂੰ
ਉਹ ਸੱਤ ਮੈਂਬਰੀ ਉਹਨਾਂ ਐਲਾਨ ਕਰਤੀ ਹੈ, ਹੁਣ ਤੇ ਕੋਈ ਅਹੁਦੇਦਾਰ ਨਹੀਂ ਰਹਿ ਗਿਆ।
ਹੂੰ, ਹੂੰ ਹੂੰ ਹੂੰ,
ਇਹ ਜਿਹੜੀ ਕਮੇਟੀ ਬਣੀ ਹੈ ਉਹਨੂੰ ਮਾਨਤਾ ਦਿੱਤੀ ਜਾਵੇ। ਅਸੀਂ ਇਹਨੂੰ ਪੂਰਨ ਤੌਰ ਤੇ ਮਾਨਤਾ ਦਿੰਦੇ ਹਾਂ ਔਰ ਪਰਸੋਂ ਨੂੰ ਅਸੀਂ ਮੀਟਿੰਗ ਕਰਕੇ ਬਕਾਇਦਾ ਅਸੀਂ ਲਿਖ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਾਵਾਂਗੇ ਵੀ ਵੀ ਸਾਨੂੰ ਇਹ ਕਮੇਟੀ ਬਣੀ ਹੋਈ ਸਨਮਾਨ ਸਨਮਾਨ ਨਾਲ ਅਸੀਂ ਉਹਨੂੰ ਮਾਨਤਾ ਦਿੰਦੇ ਹਾਂ ਤੇ ਉਹਨਾਂ ਨੂੰ ਕਹੋ ਕਿ ਤੁਰੰਤ ਜਿਹੜੀ ਉਹ ਭਰਤੀ ਸ਼ੁਰੂ ਕਰਾਉਣ।
ਹੂੰ ਹੂੰ ਹੂੰ। ਠੀਕ ਹੈ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।
ਬੀਬੀ ਜੀ, ਗਗਨ ਸ਼ੁਕਲਾ ਗੱਲ ਕਰ ਰਹੇ ਹਾਂ Daily Post Punjabi ਚੰਡੀਗੜ੍ਹ ਤੋਂ ਜੀ।
ਜੀ।
ਬੀਬੀ ਜੀ, ਇੱਕ ਰਿਐਕਸ਼ਨ ਲੈਣਾ ਸੀ ਤੁਹਾਡਾ।
ਦੱਸੋ।
ਬੀਬੀ ਜੀ, ਸੁਖਦੇਵ ਸਿੰਘ ਢੀਂਡਸਾ ਦੀ ਇੱਕ ਸਟੇਟਮੈਂਟ ਆਈ ਹੈ ਕਿ ਅਗਰ ਸੁਖਬੀਰ ਸਿੰਘ ਬਾਦਲ ਦੁਬਾਰਾ ਪ੍ਰਧਾਨ ਬਣਦੇ ਨੇ ਤਾਂ ਉਹ ਸਾਨੂੰ ਤੇ ਸਭ ਨੂੰ ਮਾਨਿਆ ਹੋਣਗੇ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ?
ਦੇਖੋ ਜੀ, ਉਹਨਾਂ ਨੇ ਕੀ ਕਿਹਾ ਮੈਨੂੰ ਤੇ ਨਹੀਂ, ਮੈਂ ਸੁਣਿਆ ਨਹੀਂ ਪਰ ਮੈਂ ਇਹ ਸਮਝਦੀ ਹਾਂ ਕਿ ਅਸੀਂ ਜਦੋਂ ਕਮੇਟੀ ਨੂੰ ਮਾਨਤਾ ਦੇਵਾਂਗੇ ਕਮੇਟੀ ਨੂੰ ਮਾਨਤਾ ਦੇਣੀ ਚਾਹੀਦੀ ਹੈ, ਭੰਗ ਕਰ ਦੇਣਾ ਚਾਹੀਦਾ ਉਹਨੂੰ, ਪੂਰੀ ਪਾਵਰਫੁਲ, ਪੂਰੀ ਪਾਵਰ ਦੇ ਕੇ ਉਹ ਕਮੇਟੀ ਦੀ ਡਿਊਟੀ ਲੱਗੀ ਜਾਵੇ ਕਿ ਤੁਸੀਂ ਭਰਤੀ ਸ਼ੁਰੂ ਕਰੋ।
ਜੀ, ਜੀ, ਹੂੰ, ਹੂੰ ਹੂੰ
ਅਸੀਂ ਭਰਤੀ ਕਰਾਂਗੇ, ਡਟ ਕੇ ਕਰਾਂਗੇ, ਜਿਹੜੀ ਇਹ ਮਿਲਣਗੀਆਂ ਅਸੀਂ ਡਟ ਕੇ ਭਰਤੀ ਕਰਾਂਗੇ, ਜਿੰਨੀ ਵੱਧ ਤੋਂ ਵੱਧ ਕਰ ਸਕੇ ਸਾਰੇ ਵਰਕਰ।
ਹੂੰ, ਹੂੰ,
ਤੇ ਨਾਲ ਹੀ ਆਵਾਜ਼ ਦਿੱਤੀ ਜਾਵੇ ਕਿ ਜਿਹੜੇ ਵਰਕਰ ਅਜੇ ਵੀ ਗੁੱਸੇ 'ਚ ਨੇ ਜਾਂ ਰੁੱਸੇ ਹੈ ਜਾਂ ਪਾਸੇ ਹੈ ਜਾਂ ਘਰ ਬੈਠੇ ਹੈ, ਉਹਨਾਂ ਨੂੰ ਅਪੀਲ ਕਰ ਦੇਣ ਕਿ ਸਾਰੇ ਵਰਕਰ ਆਓ, ਕਾਪੀਜ਼ ਇਸ਼ੂ ਕਰਾਓ ਤੇ ਆਪਣੇ ਆਪਣੇ ਪਿੰਡਾਂ 'ਚ ਜਾ ਕੇ ਭਰਤੀ ਕਰੋ, ਸ਼ਹਿਰਾਂ 'ਚ ਜਾ ਕੇ ਭਰਤੀ ਕਰੋ।
ਹੂੰ ਹੂੰ ਹੂੰ, ਹੂੰ ਜੀ, ਹੂੰ, ਆ ਜੀ ਜੀ
ਭਰਤੀ ਕਰਨ ਤੋਂ ਬਾਅਦ ਇੱਕ ਮੁਕੰਮਲ ਸਿਸਟਮ ਹੈ ਜੀ ਸਾਡਾ।
ਜੀ,
ਭਰਤੀ ਕਰਕੇ ਫਿਰ ਉਹਨਾਂ ਵਿੱਚੋਂ ਕਿੰਨੇ ਹਜ਼ਾਰ ਪਿੱਛੇ, ਕਿੰਨੀਆਂ ਕਾਪੀਆਂ ਪਿੱਛੇ ਇੱਕ ਡੈਲੀਗੇਟ ਬਣੇਗਾ, ਇਹ ਨੋਰਮਸ ਸੈੱਟ ਕਰਨ ਔਰ ਨੋਰਮ ਸੈੱਟ ਕਰਕੇ ਫਿਰ ਉਹਦੇ ਅਨੁਸਾਰ ਡੈਲੀਗੇਟਸ ਬਣਨਗੇ।
ਹੂੰ, ਜੀ ਜੀ, ਜੀ,
ਔਰ ਇਹ ਵੀ ਹੈ ਕਿ ਇਹਦੇ ਨੋਰਮਸ ਆਉਣੇ ਚਾਹੀਦੇ ਹੈ ਕਿ ਜਿਹੜਾ ਸਿੱਖ ਹੋਵੇ ਉਹ ਪੂਰਨ ਗੁਰਸਿੱਖ ਹੋਵੇ, ਔਰ ਜਿਹੜੇ ਦੂਜੇ ਧਰਮਾਂ ਦੇ ਹੈ ਉਹ ਬੇਸ਼ੱਕ ਆਪਣੇ ਧਰਮ 'ਚ ਪਰਪੱਕ ਰਹਿਣ, ਉਹਨਾਂ ਦਾ ਪੂਰਾ ਸਨਮਾਨ ਕੀਤਾ ਜਾਵੇ ਭਰਤੀ ਵਿੱਚ, ਉਹਨਾਂ ਨੂੰ ਛੱਡਿਆ ਨਹੀਂ ਜਾਣਾ, ਉਹ ਵੀ ਹੈ ਕਿਉਂਕਿ ਸਾਰੇ ਧਰਮਾਂ ਦੇ ਲੋਕ ਵਿੱਚ ਹਾਜ਼ਰ ਹੁੰਦੇ ਆ।
ਜੀ, ਹੂੰ, ਜੀ।
ਸੋ ਮੈਂ ਸਮਝਦੀ ਹਾਂ ਕਿ ਜਦੋਂ ਫਿਰ ਚੋਣ ਆਵੇ ਉਦੋਂ ਸੱਤ ਮੈਂਬਰੀ ਕਮੇਟੀ ਜਿਹੜੀ ਬਣੀ ਹੈ, ਇਹ ਸੱਤ ਮੈਂਬਰੀ ਕਮੇਟੀ ਚੋਣ ਵਾਸਤੇ ਡੈਲੀਗੇਟਸ ਨੂੰ ਬੁਲਾਵੇ।
ਹੂੰ ਹੂੰ, ਹੂੰ,
ਉਹ ਡੈਲੀਗੇਟਸ ਆਉਣਗੇ, ਉਹ ਆਪਣਾ ਇੱਕ ਨਾਮ ਪੇਸ਼ ਕਰਨਗੇ ਵਿੱਚੋਂ ਇੱਕ ਡੈਲੀਗੇਟ, ਦੂਜਾ ਤਾਈਦ ਕਰੇਗਾ, ਤੀਜਾ ਮਾਜੀਦ ਕਰੇਗਾ।
ਹੂੰ ਹੂੰ, ਹੂੰ, ਹੂੰ,
ਜਿਹਦੇ ਵੱਲ ਬਹੁਮਤ ਜ਼ਿਆਦਾ ਹੋਵੇਗਾ ਉਹ ਪ੍ਰਧਾਨ ਬਣ ਜਾਏਗਾ।
ਹੂੰ। ਆ ਬੀਬੀ, ਇੱਕ ਸਵਾਲ ਲੈ ਲਓ ਮੇਰਾ।
ਸਿੰਪਲ ਜੀ ਗੱਲ ਹੈ
ਸ਼੍ਰੀ ਅਕਾਲ ਤਖਤ ਸਾਹਿਬ ਜਦੋਂ ਇਹ ਧਾਰਮਿਕ ਸਜ਼ਾਵਾਂ ਲੱਗੀਆਂ ਤਾਂ ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ ਇਹ ਕਿਹਾ ਗਿਆ ਕਿ ਸਾਰਿਆਂ ਨੂੰ ਹੁਣ ਇਕੱਠੇ ਹੋਣਾ ਚਾਹੀਦਾ ਹੈ ਤੇ ਸਾਰਿਆਂ ਨੂੰ ਮਿਲ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜੇ ਕਰਨਾ ਹੈ।
ਜੀ। ਬਿਲਕੁਲ ਬਿਲਕੁਲ, ਮੈਂ ਸਹਿਮਤ।
ਹੂੰ
ਅਸੀਂ ਇਕੱਠੇ ਹੈ ਫਿਰ, ਕਿਉਂਕਿ ਪਾਰਟੀ ਦੀ ਏਕਤਾ ਸੱਤ ਮੈਂਬਰੀ ਕਮੇਟੀ ਥੱਲੇ ਹੋਈ ਹੈ ਨਾ ਜੀ।
ਹੂੰ
ਉਹ ਸੱਤ ਮੈਂਬਰੀ ਉਹਨਾਂ ਐਲਾਨ ਕਰਤੀ ਹੈ, ਹੁਣ ਤੇ ਕੋਈ ਅਹੁਦੇਦਾਰ ਨਹੀਂ ਰਹਿ ਗਿਆ।
ਹੂੰ, ਹੂੰ
ਇਹ ਜਿਹੜੀ ਕਮੇਟੀ ਬਣੀ ਹੈ ਉਹਨੂੰ ਮਾਨਤਾ ਦਿੱਤੀ ਜਾਵੇ।
ਹੂੰ ਹੂੰ
ਅਸੀਂ ਇਹਨੂੰ ਪੂਰਨ ਤੌਰ ਤੇ ਮਾਨਤਾ ਦਿੰਦੇ ਹਾਂ ਔਰ ਪਰਸੋਂ ਨੂੰ ਅਸੀਂ ਮੀਟਿੰਗ ਕਰਕੇ ਬਕਾਇਦਾ ਅਸੀਂ ਲਿਖ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਾਵਾਂਗੇ ਵੀ ਵੀ ਸਾਨੂੰ ਇਹ ਕਮੇਟੀ ਬਣੀ ਹੋਈ ਸਨਮਾਨ ਸਨਮਾਨ ਨਾਲ ਅਸੀਂ ਉਹਨੂੰ ਮਾਨਤਾ ਦਿੰਦੇ ਹਾਂ ਤੇ ਉਹਨਾਂ ਨੂੰ ਕਹੋ ਕਿ ਤੁਰੰਤ ਜਿਹੜੀ ਉਹ ਭਰਤੀ ਸ਼ੁਰੂ ਕਰਾਉਣ।
ਹੂੰ ਹੂੰ ਹੂੰ। ਠੀਕ ਹੈ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ
ਬੀਬੀ ਜੀ, ਗਗਨ ਸ਼ੁਕਲਾ ਗੱਲ ਕਰ ਰਹੇ ਹਾਂ Daily Post Punjabi ਚੰਡੀਗੜ੍ਹ ਤੋਂ ਜੀ।
ਜੀ।
ਬੀਬੀ ਜੀ, ਇੱਕ ਰਿਐਕਸ਼ਨ ਲੈਣਾ ਸੀ ਤੁਹਾਡਾ।
ਦੱਸੋ।
ਬੀਬੀ ਜੀ, ਸੁਖਦੇਵ ਸਿੰਘ ਢੀਂਡਸਾ ਦੀ ਇੱਕ ਸਟੇਟਮੈਂਟ ਆਈ ਹੈ ਕਿ ਅਗਰ ਸੁਖਬੀਰ ਸਿੰਘ ਬਾਦਲ ਦੁਬਾਰਾ ਪ੍ਰਧਾਨ ਬਣਦੇ ਨੇ ਤਾਂ ਉਹ ਸਾਨੂੰ ਤੇ ਸਭ ਨੂੰ ਮਾਨਿਆ ਹੋਣਗੇ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ?
ਦੇਖੋ ਜੀ, ਉਹਨਾਂ ਨੇ ਕੀ ਕਿਹਾ ਮੈਨੂੰ ਤੇ ਨਹੀਂ, ਮੈਂ ਸੁਣਿਆ ਨਹੀਂ ਪਰ ਮੈਂ ਇਹ ਸਮਝਦੀ ਹਾਂ ਕਿ ਅਸੀਂ ਜਦੋਂ ਕਮੇਟੀ ਨੂੰ ਮਾਨਤਾ ਦੇਵਾਂਗੇ ਕਮੇਟੀ ਨੂੰ ਮਾਨਤਾ ਦੇਣੀ ਚਾਹੀਦੀ ਹੈ, ਭੰਗ ਕਰ ਦੇਣਾ ਚਾਹੀਦਾ ਉਹਨੂੰ, ਪੂਰੀ ਪਾਵਰਫੁਲ, ਪੂਰੀ ਪਾਵਰ ਦੇ ਕੇ ਉਹ ਕਮੇਟੀ ਦੀ ਡਿਊਟੀ ਲੱਗੀ ਜਾਵੇ ਕਿ ਤੁਸੀਂ ਭਰਤੀ ਸ਼ੁਰੂ ਕਰੋ।
ਜੀ, ਜੀ, ਹੂੰ ਹੂੰ ਹੂੰ
ਅਸੀਂ ਭਰਤੀ ਕਰਾਂਗੇ, ਡਟ ਕੇ ਕਰਾਂਗੇ, ਜਿਹੜੀ ਇਹ ਮਿਲਣਗੀਆਂ ਅਸੀਂ ਡਟ ਕੇ ਭਰਤੀ ਕਰਾਂਗੇ, ਜਿੰਨੀ ਵੱਧ ਤੋਂ ਵੱਧ ਕਰ ਸਕੇ ਸਾਰੇ ਵਰਕਰ।
ਹੂੰ ਹੂੰ
ਤੇ ਨਾਲ ਹੀ ਆਵਾਜ਼ ਦਿੱਤੀ ਜਾਵੇ ਕਿ ਜਿਹੜੇ ਵਰਕਰ ਅਜੇ ਵੀ ਗੁੱਸੇ 'ਚ ਨੇ ਜਾਂ ਰੁੱਸੇ ਹੈ ਜਾਂ ਪਾਸੇ ਹੈ ਜਾਂ ਘਰ ਬੈਠੇ ਹੈ, ਉਹਨਾਂ ਨੂੰ ਅਪੀਲ ਕਰ ਦੇਣ ਕਿ ਸਾਰੇ ਵਰਕਰ ਆਓ, ਕਾਪੀਜ਼ ਇਸ਼ੂ ਕਰਾਓ ਤੇ ਆਪਣੇ ਆਪਣੇ ਪਿੰਡਾਂ 'ਚ ਜਾ ਕੇ ਭਰਤੀ ਕਰੋ, ਸ਼ਹਿਰਾਂ 'ਚ ਜਾ ਕੇ ਭਰਤੀ ਕਰੋ।
ਹੂੰ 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 ਜੀ ਹੂੰ ਆ ਜੀ ਜੀ
ਭਰਤੀ ਕਰਨ ਤੋਂ ਬਾਅਦ ਇੱਕ ਮੁਕੰਮਲ ਸਿਸਟਮ ਹੈ ਜੀ ਸਾਡਾ।
ਜੀ
ਭਰਤੀ ਕਰਕੇ ਫਿਰ ਉਹਨਾਂ ਵਿੱਚੋਂ ਕਿੰਨੇ ਹਜ਼ਾਰ ਪਿੱਛੇ, ਕਿੰਨੀਆਂ ਕਾਪੀਆਂ ਪਿੱਛੇ ਇੱਕ ਡੈਲੀਗੇਟ ਬਣੇਗਾ, ਇਹ ਨੋਰਮਸ ਸੈੱਟ ਕਰਨ ਔਰ ਨੋਰਮ ਸੈੱਟ ਕਰਕੇ ਫਿਰ ਉਹਦੇ ਅਨੁਸਾਰ ਡੈਲੀਗੇਟਸ ਬਣਨਗੇ।
ਹੂੰ ਜੀ ਜੀ ਜੀ
ਔਰ ਇਹ ਵੀ ਹੈ ਕਿ ਇਹਦੇ ਨੋਰਮਸ ਆਉਣੇ ਚਾਹੀਦੇ ਹੈ ਕਿ ਜਿਹੜਾ ਸਿੱਖ ਹੋਵੇ ਉਹ ਪੂਰਨ ਗੁਰਸਿੱਖ ਹੋਵੇ, ਔਰ ਜਿਹੜੇ ਦੂਜੇ ਧਰਮਾਂ ਦੇ ਹੈ ਉਹ ਬੇਸ਼ੱਕ ਆਪਣੇ ਧਰਮ 'ਚ ਪਰਪੱਕ ਰਹਿਣ, ਉਹਨਾਂ ਦਾ ਪੂਰਾ ਸਨਮਾਨ ਕੀਤਾ ਜਾਵੇ ਭਰਤੀ ਵਿੱਚ, ਉਹਨਾਂ ਨੂੰ ਛੱਡਿਆ ਨਹੀਂ ਜਾਣਾ, ਉਹ ਵੀ ਹੈ ਕਿਉਂਕਿ ਸਾਰੇ ਧਰਮਾਂ ਦੇ ਲੋਕ ਵਿੱਚ ਹਾਜ਼ਰ ਹੁੰਦੇ ਆ।
ਜੀ ਹੂੰ ਜੀ।
ਸੋ ਮੈਂ ਸਮਝਦੀ ਹਾਂ ਕਿ ਜਦੋਂ ਫਿਰ ਚੋਣ ਆਵੇ ਉਦੋਂ ਸੱਤ ਮੈਂਬਰੀ ਕਮੇਟੀ ਜਿਹੜੀ ਬਣੀ ਹੈ, ਇਹ ਸੱਤ ਮੈਂਬਰੀ ਕਮੇਟੀ ਚੋਣ ਵਾਸਤੇ ਡੈਲੀਗੇਟਸ ਨੂੰ ਬੁਲਾਵੇ।
ਹੂੰ ਹੂੰ ਹੂੰ
ਉਹ ਡੈਲੀਗੇਟਸ ਆਉਣਗੇ, ਉਹ ਆਪਣਾ ਇੱਕ ਨਾਮ ਪੇਸ਼ ਕਰਨਗੇ ਵਿੱਚੋਂ ਇੱਕ ਡੈਲੀਗੇਟ, ਦੂਜਾ ਤਾਈਦ ਕਰੇਗਾ, ਤੀਜਾ ਮਾਜੀਦ ਕਰੇਗਾ।
ਹੂੰ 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 ਹੂੰ
ਜਿਹਦੇ ਵੱਲ ਬਹੁਮਤ ਜ਼ਿਆਦਾ ਹੋਵੇਗਾ ਉਹ ਪ੍ਰਧਾਨ ਬਣ ਜਾਏਗਾ।
ਹੂੰ ਆ ਬੀਬੀ, ਇੱਕ ਸਵਾਲ ਲੈ ਲਓ ਮੇਰਾ।
ਸਿੰਪਲ ਜੀ ਗੱਲ ਹੈ
ਸ਼੍ਰੀ ਅਕਾਲ ਤਖਤ ਸਾਹਿਬ ਜਦੋਂ ਇਹ ਧਾਰਮਿਕ ਸਜ਼ਾਵਾਂ ਲੱਗੀਆਂ ਤਾਂ ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ ਇਹ ਕਿਹਾ ਗਿਆ ਕਿ ਸਾਰਿਆਂ ਨੂੰ ਹੁਣ ਇਕੱਠੇ ਹੋਣਾ ਚਾਹੀਦਾ ਹੈ ਤੇ ਸਾਰਿਆਂ ਨੂੰ ਮਿਲ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜੇ ਕਰਨਾ ਹੈ।
ਜੀ। ਬਿਲਕੁਲ ਬਿਲਕੁਲ, ਮੈਂ ਸਹਿਮਤ।
ਹੂੰ
ਅਸੀਂ ਇਕੱਠੇ ਹੈ ਫਿਰ, ਕਿਉਂਕਿ ਪਾਰਟੀ ਦੀ ਏਕਤਾ ਸੱਤ ਮੈਂਬਰੀ ਕਮੇਟੀ ਥੱਲੇ ਹੋਈ ਹੈ ਨਾ ਜੀ।
ਹੂੰ
ਉਹ ਸੱਤ ਮੈਂਬਰੀ ਉਹਨਾਂ ਐਲਾਨ ਕਰਤੀ ਹੈ, ਹੁਣ ਤੇ ਕੋਈ ਅਹੁਦੇਦਾਰ ਨਹੀਂ ਰਹਿ ਗਿਆ।
ਹੂੰ ਹੂੰ
ਇਹ ਜਿਹੜੀ ਕਮੇਟੀ ਬਣੀ ਹੈ ਉਹਨੂੰ ਮਾਨਤਾ ਦਿੱਤੀ ਜਾਵੇ।
ਹੂੰ ਹੂੰ
ਅਸੀਂ ਇਹਨੂੰ ਪੂਰਨ ਤੌਰ ਤੇ ਮਾਨਤਾ ਦਿੰਦੇ ਹਾਂ ਔਰ ਪਰਸੋਂ ਨੂੰ ਅਸੀਂ ਮੀਟਿੰਗ ਕਰਕੇ ਬਕਾਇਦਾ ਅਸੀਂ ਲਿਖ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਾਵਾਂਗੇ ਵੀ ਵੀ ਸਾਨੂੰ ਇਹ ਕਮੇਟੀ ਬਣੀ ਹੋਈ ਸਨਮਾਨ ਸਨਮਾਨ ਨਾਲ ਅਸੀਂ ਉਹਨੂੰ ਮਾਨਤਾ ਦਿੰਦੇ ਹਾਂ ਤੇ ਉਹਨਾਂ ਨੂੰ ਕਹੋ ਕਿ ਤੁਰੰਤ ਜਿਹੜੀ ਉਹ ਭਰਤੀ ਸ਼ੁਰੂ ਕਰਾਉਣ।
ਹੂੰ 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 ਠੀਕ ਹੈ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ
ਬੀਬੀ ਜੀ, ਗਗਨ ਸ਼ੁਕਲਾ ਗੱਲ ਕਰ ਰਹੇ ਹਾਂ Daily Post Punjabi ਚੰਡੀਗੜ੍ਹ ਤੋਂ ਜੀ।
ਜੀ।
ਬੀਬੀ ਜੀ, ਇੱਕ ਰਿਐਕਸ਼ਨ ਲੈਣਾ ਸੀ ਤੁਹਾਡਾ।
ਦੱਸੋ।
ਬੀਬੀ ਜੀ, ਸੁਖਦੇਵ ਸਿੰਘ ਢੀਂਡਸਾ ਦੀ ਇੱਕ ਸਟੇਟਮੈਂਟ ਆਈ ਹੈ ਕਿ ਅਗਰ ਸੁਖਬੀਰ ਸਿੰਘ ਬਾਦਲ ਦੁਬਾਰਾ ਪ੍ਰਧਾਨ ਬਣਦੇ ਨੇ ਤਾਂ ਉਹ ਸਾਨੂੰ ਤੇ ਸਭ ਨੂੰ ਮਾਨਿਆ ਹੋਣਗੇ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ?
ਦੇਖੋ ਜੀ, ਉਹਨਾਂ ਨੇ ਕੀ ਕਿਹਾ ਮੈਨੂੰ ਤੇ ਨਹੀਂ, ਮੈਂ ਸੁਣਿਆ ਨਹੀਂ ਪਰ ਮੈਂ ਇਹ ਸਮਝਦੀ ਹਾਂ ਕਿ ਅਸੀਂ ਜਦੋਂ ਕਮੇਟੀ ਨੂੰ ਮਾਨਤਾ ਦੇਵਾਂਗੇ ਕਮੇਟੀ ਨੂੰ ਮਾਨਤਾ ਦੇਣੀ ਚਾਹੀਦੀ ਹੈ, ਭੰਗ ਕਰ ਦੇਣਾ ਚਾਹੀਦਾ ਉਹਨੂੰ, ਪੂਰੀ ਪਾਵਰਫੁਲ, ਪੂਰੀ ਪਾਵਰ ਦੇ ਕੇ ਉਹ ਕਮੇਟੀ ਦੀ ਡਿਊਟੀ ਲੱਗੀ ਜਾਵੇ ਕਿ ਤੁਸੀਂ ਭਰਤੀ ਸ਼ੁਰੂ ਕਰੋ।
ਜੀ, ਜੀ, ਹੂੰ ਹੂੰ ਹੂੰ
ਅਸੀਂ ਭਰਤੀ ਕਰਾਂਗੇ, ਡਟ ਕੇ ਕਰਾਂਗੇ, ਜਿਹੜੀ ਇਹ ਮਿਲਣਗੀਆਂ ਅਸੀਂ ਡਟ ਕੇ ਭਰਤੀ ਕਰਾਂਗੇ, ਜਿੰਨੀ ਵੱਧ ਤੋਂ ਵੱਧ ਕਰ ਸਕੇ ਸਾਰੇ ਵਰਕਰ।
ਹੂੰ ਹੂੰ
ਤੇ ਨਾਲ ਹੀ ਆਵਾਜ਼ ਦਿੱਤੀ ਜਾਵੇ ਕਿ ਜਿਹੜੇ ਵਰਕਰ ਅਜੇ ਵੀ ਗੁੱਸੇ 'ਚ ਨੇ ਜਾਂ ਰੁੱਸੇ ਹੈ ਜਾਂ ਪਾਸੇ ਹੈ ਜਾਂ ਘਰ ਬੈਠੇ ਹੈ, ਉਹਨਾਂ ਨੂੰ ਅਪੀਲ ਕਰ ਦੇਣ ਕਿ ਸਾਰੇ ਵਰਕਰ ਆਓ, ਕਾਪੀਜ਼ ਇਸ਼ੂ ਕਰਾਓ ਤੇ ਆਪਣੇ ਆਪਣੇ ਪਿੰਡਾਂ 'ਚ ਜਾ ਕੇ ਭਰਤੀ ਕਰੋ, ਸ਼ਹਿਰਾਂ 'ਚ ਜਾ ਕੇ ਭਰਤੀ ਕਰੋ।
ਹੂੰ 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 ਜੀ ਹੂੰ ਆ ਜੀ ਜੀ
ਭਰਤੀ ਕਰਨ ਤੋਂ ਬਾਅਦ ਇੱਕ ਮੁਕੰਮਲ ਸਿਸਟਮ ਹੈ ਜੀ ਸਾਡਾ।
ਜੀ
ਭਰਤੀ ਕਰਕੇ ਫਿਰ ਉਹਨਾਂ ਵਿੱਚੋਂ ਕਿੰਨੇ ਹਜ਼ਾਰ ਪਿੱਛੇ, ਕਿੰਨੀਆਂ ਕਾਪੀਆਂ ਪਿੱਛੇ ਇੱਕ ਡੈਲੀਗੇਟ ਬਣੇਗਾ, ਇਹ ਨੋਰਮਸ ਸੈੱਟ ਕਰਨ ਔਰ ਨੋਰਮ ਸੈੱਟ ਕਰਕੇ ਫਿਰ ਉਹਦੇ ਅਨੁਸਾਰ ਡੈਲੀਗੇਟਸ ਬਣਨਗੇ।
ਹੂੰ ਜੀ ਜੀ ਜੀ
ਔਰ ਇਹ ਵੀ ਹੈ ਕਿ ਇਹਦੇ ਨੋਰਮਸ ਆਉਣੇ ਚਾਹੀਦੇ ਹੈ ਕਿ ਜਿਹੜਾ ਸਿੱਖ ਹੋਵੇ ਉਹ ਪੂਰਨ ਗੁਰਸਿੱਖ ਹੋਵੇ, ਔਰ ਜਿਹੜੇ ਦੂਜੇ ਧਰਮਾਂ ਦੇ ਹੈ ਉਹ ਬੇਸ਼ੱਕ ਆਪਣੇ ਧਰਮ 'ਚ ਪਰਪੱਕ ਰਹਿਣ, ਉਹਨਾਂ ਦਾ ਪੂਰਾ ਸਨਮਾਨ ਕੀਤਾ ਜਾਵੇ ਭਰਤੀ ਵਿੱਚ, ਉਹਨਾਂ ਨੂੰ ਛੱਡਿਆ ਨਹੀਂ ਜਾਣਾ, ਉਹ ਵੀ ਹੈ ਕਿਉਂਕਿ ਸਾਰੇ ਧਰਮਾਂ ਦੇ ਲੋਕ ਵਿੱਚ ਹਾਜ਼ਰ ਹੁੰਦੇ ਆ।
ਜੀ ਹੂੰ ਜੀ।
ਸੋ ਮੈਂ ਸਮਝਦੀ ਹਾਂ ਕਿ ਜਦੋਂ ਫਿਰ ਚੋਣ ਆਵੇ ਉਦੋਂ ਸੱਤ ਮੈਂਬਰੀ ਕਮੇਟੀ ਜਿਹੜੀ ਬਣੀ ਹੈ, ਇਹ ਸੱਤ ਮੈਂਬਰੀ ਕਮੇਟੀ ਚੋਣ ਵਾਸਤੇ ਡੈਲੀਗੇਟਸ ਨੂੰ ਬੁਲਾਵੇ।
ਹੂੰ ਹੂੰ ਹੂੰ
ਉਹ ਡੈਲੀਗੇਟਸ ਆਉਣਗੇ, ਉਹ ਆਪਣਾ ਇੱਕ ਨਾਮ ਪੇਸ਼ ਕਰਨਗੇ ਵਿੱਚੋਂ ਇੱਕ ਡੈਲੀਗੇਟ, ਦੂਜਾ ਤਾਈਦ ਕਰੇਗਾ, ਤੀਜਾ ਮਾਜੀਦ ਕਰੇਗਾ।
ਹੂੰ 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 ਹੂੰ
ਜਿਹਦੇ ਵੱਲ ਬਹੁਮਤ ਜ਼ਿਆਦਾ ਹੋਵੇਗਾ ਉਹ ਪ੍ਰਧਾਨ ਬਣ ਜਾਏਗਾ।
ਹੂੰ ਅ, ਬੀਬੀ, ਇੱਕ ਸਵਾਲ ਲੈ ਲਓ ਮੇਰਾ।
ਸਿੰਪਲ ਜੀ ਗੱਲ ਹੈ
ਸ਼੍ਰੀ ਅਕਾਲ ਤਖਤ ਸਾਹਿਬ ਜਦੋਂ ਇਹ ਧਾਰਮਿਕ ਸਜ਼ਾਵਾਂ ਲੱਗੀਆਂ ਤਾਂ ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ ਇਹ ਕਿਹਾ ਗਿਆ ਕਿ ਸਾਰਿਆਂ ਨੂੰ ਹੁਣ ਇਕੱਠੇ ਹੋਣਾ ਚਾਹੀਦਾ ਹੈ ਤੇ ਸਾਰਿਆਂ ਨੂੰ ਮਿਲ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜੇ ਕਰਨਾ ਹੈ।
ਜੀ। ਬਿਲਕੁਲ ਬਿਲਕੁਲ, ਮੈਂ ਸਹਿਮਤ।
ਹੂੰ
ਅਸੀਂ ਇਕੱਠੇ ਹੈ ਫਿਰ, ਕਿਉਂਕਿ ਪਾਰਟੀ ਦੀ ਏਕਤਾ ਸੱਤ ਮੈਂਬਰੀ ਕਮੇਟੀ ਥੱਲੇ ਹੋਈ ਹੈ ਨਾ ਜੀ।
ਹੂੰ
ਉਹ ਸੱਤ ਮੈਂਬਰੀ ਉਹਨਾਂ ਐਲਾਨ ਕਰਤੀ ਹੈ, ਹੁਣ ਤੇ ਕੋਈ ਅਹੁਦੇਦਾਰ ਨਹੀਂ ਰਹਿ ਗਿਆ।
ਹੂੰ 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 ਹੂੰ
ਇਹ ਜਿਹੜੀ ਕਮੇਟੀ ਬਣੀ ਹੈ ਉਹਨੂੰ ਮਾਨਤਾ ਦਿੱਤੀ ਜਾਵੇ। ਅਸੀਂ ਇਹਨੂੰ ਪੂਰਨ ਤੌਰ ਤੇ ਮਾਨਤਾ ਦਿੰਦੇ ਹਾਂ ਔਰ ਪਰਸੋਂ ਨੂੰ ਅਸੀਂ ਮੀਟਿੰਗ ਕਰਕੇ ਬਕਾਇਦਾ ਅਸੀਂ ਲਿਖ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਾਵਾਂਗੇ ਵੀ ਵੀ ਸਾਨੂੰ ਇਹ ਕਮੇਟੀ ਬਣੀ ਹੋਈ ਸਨਮਾਨ ਸਨਮਾਨ ਨਾਲ ਅਸੀਂ ਉਹਨੂੰ ਮਾਨਤਾ ਦਿੰਦੇ ਹਾਂ ਤੇ ਉਹਨਾਂ ਨੂੰ ਕਹੋ ਕਿ ਤੁਰੰਤ ਜਿਹੜੀ ਉਹ ਭਰਤੀ ਸ਼ੁਰੂ ਕਰਾਉਣ।
ਹੂੰ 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 ਠੀਕ ਹੈ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ
ਬੀਬੀ ਜੀ, ਗਗਨ ਸ਼ੁਕਲਾ ਗੱਲ ਕਰ ਰਹੇ ਹਾਂ Daily Post Punjabi ਚੰਡੀਗੜ੍ਹ ਤੋਂ ਜੀ।
ਜੀ।
ਬੀਬੀ ਜੀ, ਇੱਕ ਰਿਐਕਸ਼ਨ ਲੈਣਾ ਸੀ ਤੁਹਾਡਾ।
ਦੱਸੋ।
ਬੀਬੀ ਜੀ, ਸੁਖਦੇਵ ਸਿੰਘ ਢੀਂਡਸਾ ਦੀ ਇੱਕ ਸਟੇਟਮੈਂਟ ਆਈ ਹੈ ਕਿ ਅਗਰ ਸੁਖਬੀਰ ਸਿੰਘ ਬਾਦਲ ਦੁਬਾਰਾ ਪ੍ਰਧਾਨ ਬਣਦੇ ਨੇ ਤਾਂ ਉਹ ਸਾਨੂੰ ਤੇ ਸਭ ਨੂੰ ਮਾਨਿਆ ਹੋਣਗੇ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ?
ਦੇਖੋ ਜੀ, ਉਹਨਾਂ ਨੇ ਕੀ ਕਿਹਾ ਮੈਨੂੰ ਤੇ ਨਹੀਂ, ਮੈਂ ਸੁਣਿਆ ਨਹੀਂ ਪਰ ਮੈਂ ਇਹ ਸਮਝਦੀ ਹਾਂ ਕਿ ਅਸੀਂ ਜਦੋਂ ਕਮੇਟੀ ਨੂੰ ਮਾਨਤਾ ਦੇਵਾਂਗੇ ਕਮੇਟੀ ਨੂੰ ਮਾਨਤਾ ਦੇਣੀ ਚਾਹੀਦੀ ਹੈ, ਭੰਗ ਕਰ ਦੇਣਾ ਚਾਹੀਦਾ ਉਹਨੂੰ, ਪੂਰੀ ਪਾਵਰਫੁਲ, ਪੂਰੀ ਪਾਵਰ ਦੇ ਕੇ ਉਹ ਕਮੇਟੀ ਦੀ ਡਿਊਟੀ ਲੱਗੀ ਜਾਵੇ ਕਿ ਤੁਸੀਂ ਭਰਤੀ ਸ਼ੁਰੂ ਕਰੋ।
ਜੀ, ਜੀ, ਹੂੰ, ਹੂੰ, ਹੂੰ,
ਅਸੀਂ ਭਰਤੀ ਕਰਾਂਗੇ, ਡਟ ਕੇ ਕਰਾਂਗੇ, ਜਿਹੜੀ ਇਹ ਮਿਲਣਗੀਆਂ ਅਸੀਂ ਡਟ ਕੇ ਭਰਤੀ ਕਰਾਂਗੇ, ਜਿੰਨੀ ਵੱਧ ਤੋਂ ਵੱਧ ਕਰ ਸਕੇ ਸਾਰੇ ਵਰਕਰ।
ਹੂੰ, ਹੂੰ,
ਤੇ ਨਾਲ ਹੀ ਆਵਾਜ਼ ਦਿੱਤੀ ਜਾਵੇ ਕਿ ਜਿਹੜੇ ਵਰਕਰ ਅਜੇ ਵੀ ਗੁੱਸੇ 'ਚ ਨੇ ਜਾਂ ਰੁੱਸੇ ਹੈ ਜਾਂ ਪਾਸੇ ਹੈ ਜਾਂ ਘਰ ਬੈਠੇ ਹੈ, ਉਹਨਾਂ ਨੂੰ ਅਪੀਲ ਕਰ ਦੇਣ ਕਿ ਸਾਰੇ ਵਰਕਰ ਆਓ, ਕਾਪੀਜ਼ ਇਸ਼ੂ ਕਰਾਓ ਤੇ ਆਪਣੇ ਆਪਣੇ ਪਿੰਡਾਂ 'ਚ ਜਾ ਕੇ ਭਰਤੀ ਕਰੋ, ਸ਼ਹਿਰਾਂ 'ਚ ਜਾ ਕੇ ਭਰਤੀ ਕਰੋ।
ਹੂੰ ਹੂੰ ਹੂੰ, ਹੂੰ ਜੀ, ਹੂੰ, ਅ, ਜੀ ਜੀ
ਭਰਤੀ ਕਰਨ ਤੋਂ ਬਾਅਦ ਇੱਕ ਮੁਕੰਮਲ ਸਿਸਟਮ ਹੈ ਜੀ ਸਾਡਾ।
ਜੀ,
ਭਰਤੀ ਕਰਕੇ ਫਿਰ ਉਹਨਾਂ ਵਿੱਚੋਂ ਕਿੰਨੇ ਹਜ਼ਾਰ ਪਿੱਛੇ, ਕਿੰਨੀਆਂ ਕਾਪੀਆਂ ਪਿੱਛੇ ਇੱਕ ਡੈਲੀਗੇਟ ਬਣੇਗਾ, ਇਹ ਨੋਰਮਸ ਸੈੱਟ ਕਰਨ ਔਰ ਨੋਰਮ ਸੈੱਟ ਕਰਕੇ ਫਿਰ ਉਹਦੇ ਅਨੁਸਾਰ ਡੈਲੀਗੇਟਸ ਬਣਨਗੇ।
ਹੂੰ, ਜੀ ਜੀ, ਜੀ,
ਔਰ ਇਹ ਵੀ ਹੈ ਕਿ ਇਹਦੇ ਨੋਰਮਸ ਆਉਣੇ ਚਾਹੀਦੇ ਹੈ ਕਿ ਜਿਹੜਾ ਸਿੱਖ ਹੋਵੇ ਉਹ ਪੂਰਨ ਗੁਰਸਿੱਖ ਹੋਵੇ, ਔਰ ਜਿਹੜੇ ਦੂਜੇ ਧਰਮਾਂ ਦੇ ਹੈ ਉਹ ਬੇਸ਼ੱਕ ਆਪਣੇ ਧਰਮ 'ਚ ਪਰਪੱਕ ਰਹਿਣ, ਉਹਨਾਂ ਦਾ ਪੂਰਾ ਸਨਮਾਨ ਕੀਤਾ ਜਾਵੇ ਭਰਤੀ ਵਿੱਚ, ਉਹਨਾਂ ਨੂੰ ਛੱਡਿਆ ਨਹੀਂ ਜਾਣਾ, ਉਹ ਵੀ ਹੈ ਕਿਉਂਕਿ ਸਾਰੇ ਧਰਮਾਂ ਦੇ ਲੋਕ ਵਿੱਚ ਹਾਜ਼ਰ ਹੁੰਦੇ ਆ।
ਜੀ, ਹੂੰ, ਜੀ।
ਸੋ ਮੈਂ ਸਮਝਦੀ ਹਾਂ ਕਿ ਜਦੋਂ ਫਿਰ ਚੋਣ ਆਵੇ ਉਦੋਂ ਸੱਤ ਮੈਂਬਰੀ ਕਮੇਟੀ ਜਿਹੜੀ ਬਣੀ ਹੈ, ਇਹ ਸੱਤ ਮੈਂਬਰੀ ਕਮੇਟੀ ਚੋਣ ਵਾਸਤੇ ਡੈਲੀਗੇਟਸ ਨੂੰ ਬੁਲਾਵੇ।
ਹੂੰ, ਹੂੰ, ਹੂੰ,
ਉਹ ਡੈਲੀਗੇਟਸ ਆਉਣਗੇ, ਉਹ ਆਪਣਾ ਇੱਕ ਨਾਮ ਪੇਸ਼ ਕਰਨਗੇ ਵਿੱਚੋਂ ਇੱਕ ਡੈਲੀਗੇਟ, ਦੂਜਾ ਤਾਈਦ ਕਰੇਗਾ, ਤੀਜਾ ਮਾਜੀਦ ਕਰੇਗਾ।
ਹੂੰ ਹੂੰ, ਹੂੰ, ਹੂੰ,
ਜਿਹਦੇ ਵੱਲ ਬਹੁਮਤ ਜ਼ਿਆਦਾ ਹੋਵੇਗਾ ਉਹ ਪ੍ਰਧਾਨ ਬਣ ਜਾਏਗਾ।
ਹੂੰ। ਅ, ਬੀਬੀ, ਇੱਕ ਸਵਾਲ ਲੈ ਲਓ ਮੇਰਾ।
ਸਿੰਪਲ ਜੀ ਗੱਲ ਹੈ
ਸ਼੍ਰੀ ਅਕਾਲ ਤਖਤ ਸਾਹਿਬ ਜਦੋਂ ਇਹ ਧਾਰਮਿਕ ਸਜ਼ਾਵਾਂ ਲੱਗੀਆਂ ਤਾਂ ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ ਇਹ ਕਿਹਾ ਗਿਆ ਕਿ ਸਾਰਿਆਂ ਨੂੰ ਹੁਣ ਇਕੱਠੇ ਹੋਣਾ ਚਾਹੀਦਾ ਹੈ ਤੇ ਸਾਰਿਆਂ ਨੂੰ ਮਿਲ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜੇ ਕਰਨਾ ਹੈ।
ਜੀ। ਬਿਲਕੁਲ ਬਿਲਕੁਲ, ਮੈਂ ਸਹਿਮਤ।
ਹੂੰ
ਅਸੀਂ ਇਕੱਠੇ ਹੈ ਫਿਰ, ਕਿਉਂਕਿ ਪਾਰਟੀ ਦੀ ਏਕਤਾ ਸੱਤ ਮੈਂਬਰੀ ਕਮੇਟੀ ਥੱਲੇ ਹੋਈ ਹੈ ਨਾ ਜੀ।
ਹੂੰ
ਉਹ ਸੱਤ ਮੈਂਬਰੀ ਉਹਨਾਂ ਐਲਾਨ ਕਰਤੀ ਹੈ, ਹੁਣ ਤੇ ਕੋਈ ਅਹੁਦੇਦਾਰ ਨਹੀਂ ਰਹਿ ਗਿਆ।
ਹੂੰ, ਹੂੰ ਹੂੰ ਹੂੰ
ਇਹ ਜਿਹੜੀ ਕਮੇਟੀ ਬਣੀ ਹੈ ਉਹਨੂੰ ਮਾਨਤਾ ਦਿੱਤੀ ਜਾਵੇ। ਅਸੀਂ ਇਹਨੂੰ ਪੂਰਨ ਤੌਰ ਤੇ ਮਾਨਤਾ ਦਿੰਦੇ ਹਾਂ ਔਰ ਪਰਸੋਂ ਨੂੰ ਅਸੀਂ ਮੀਟਿੰਗ ਕਰਕੇ ਬਕਾਇਦਾ ਅਸੀਂ ਲਿਖ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਾਵਾਂਗੇ ਵੀ ਕਿ ਸਾਨੂੰ ਇਹ ਕਮੇਟੀ ਬਣੀ ਹੋਈ ਸਨਮਾਨ ਸਨਮਾਨ ਨਾਲ ਅਸੀਂ ਉਹਨੂੰ ਮਾਨਤਾ ਦਿੰਦੇ ਹਾਂ ਤੇ ਉਹਨਾਂ ਨੂੰ ਕਹੋ ਕਿ ਤੁਰੰਤ ਜਿਹੜੀ ਉਹ ਭਰਤੀ ਸ਼ੁਰੂ ਕਰਾਉਣ।
ਹੂੰ ਹੂੰ ਹੂੰ। ਠੀਕ ਹੈ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ
ਬੀਬੀ ਜੀ, ਗਗਨ ਸ਼ੁਕਲਾ ਗੱਲ ਕਰ ਰਹੇ ਹਾਂ Daily Post Punjabi ਚੰਡੀਗੜ੍ਹ ਤੋਂ ਜੀ।
ਜੀ।
ਬੀਬੀ ਜੀ, ਇੱਕ ਰਿਐਕਸ਼ਨ ਲੈਣਾ ਸੀ ਤੁਹਾਡਾ।
ਦੱਸੋ।
ਬੀਬੀ ਜੀ, ਸੁਖਦੇਵ ਸਿੰਘ ਢੀਂਡਸਾ ਦੀ ਇੱਕ ਸਟੇਟਮੈਂਟ ਆਈ ਹੈ ਕਿ ਅਗਰ ਸੁਖਬੀਰ ਸਿੰਘ ਬਾਦਲ ਦੁਬਾਰਾ ਪ੍ਰਧਾਨ ਬਣਦੇ ਨੇ ਤਾਂ ਉਹ ਸਾਨੂੰ ਤੇ ਸਭ ਨੂੰ ਮਾਨਿਆ ਹੋਣਗੇ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ?
ਦੇਖੋ ਜੀ, ਉਹਨਾਂ ਨੇ ਕੀ ਕਿਹਾ ਮੈਨੂੰ ਤੇ ਨਹੀਂ, ਮੈਂ ਸੁਣਿਆ ਨਹੀਂ ਪਰ ਮੈਂ ਇਹ ਸਮਝਦੀ ਹਾਂ ਕਿ ਅਸੀਂ ਜਦੋਂ ਕਮੇਟੀ ਨੂੰ ਮਾਨਤਾ ਦੇਵਾਂਗੇ ਕਮੇਟੀ ਨੂੰ ਮਾਨਤਾ ਦੇਣੀ ਚਾਹੀਦੀ ਹੈ, ਭੰਗ ਕਰ ਦੇਣਾ ਚਾਹੀਦਾ ਉਹਨੂੰ, ਪੂਰੀ ਪਾਵਰਫੁਲ ਪੂਰੀ ਪਾਵਰ ਦੇ ਕੇ ਉਹ ਕਮੇਟੀ ਦੀ ਡਿਊਟੀ ਲੱਗੀ ਜਾਵੇ ਕਿ ਤੁਸੀਂ ਭਰਤੀ ਸ਼ੁਰੂ ਕਰੋ।
ਜੀ, ਜੀ, ਹੂੰ, ਹੂੰ ਹੂੰ
ਅਸੀਂ ਭਰਤੀ ਕਰਾਂਗੇ, ਡਟ ਕੇ ਕਰਾਂਗੇ, ਜਿਹੜੀ ਇਹ ਮਿਲਣਗੀਆਂ ਅਸੀਂ ਡਟ ਕੇ ਭਰਤੀ ਕਰਾਂਗੇ ਜਿੰਨੀ ਵੱਧ ਤੋਂ ਵੱਧ ਕਰ ਸਕੇ ਸਾਰੇ ਵਰਕਰ, ਤੇ ਨਾਲ ਹੀ ਆਵਾਜ਼ ਦਿੱਤੀ ਜਾਵੇ ਕਿ ਜਿਹੜੇ ਵਰਕਰ ਅਜੇ ਵੀ ਗੁੱਸੇ 'ਚ ਨੇ ਜਾਂ ਰੁੱਸੇ ਹੈ ਜਾਂ ਪਾਸੇ ਹੈ ਜਾਂ ਘਰ ਬੈਠੇ ਹੈ, ਉਹਨਾਂ ਨੂੰ ਅਪੀਲ ਕਰ ਦੇਣ ਕਿ ਸਾਰੇ ਵਰਕਰ ਆਓ, ਕਾਪੀਜ਼ ਇਸ਼ੂ ਕਰਾਓ ਤੇ ਆਪਣੇ ਆਪਣੇ ਪਿੰਡਾਂ 'ਚ ਜਾ ਕੇ ਭਰਤੀ ਕਰੋ, ਸ਼ਹਿਰਾਂ 'ਚ ਜਾ ਕੇ ਭਰਤੀ ਕਰੋ।
ਹੂੰ, ਹੂੰ, ਹੂੰ ਹੂੰ ਹੂੰ, ਹੂੰ ਜੀ, ਹੂੰ, ਹਾਂ ਜੀ ਜੀ
ਭਰਤੀ ਕਰਨ ਤੋਂ ਬਾਅਦ ਇੱਕ ਮੁਕੰਮਲ ਸਿਸਟਮ ਹੈ ਜੀ ਸਾਡਾ।
ਜੀ,
ਭਰਤੀ ਕਰਕੇ ਫਿਰ ਉਹਨਾਂ ਵਿੱਚੋਂ ਕਿੰਨੇ ਹਜ਼ਾਰ ਪਿੱਛੇ, ਕਿੰਨੀਆਂ ਕਾਪੀਆਂ ਪਿੱਛੇ ਇੱਕ ਡੈਲੀਗੇਟ ਬਣੇਗਾ, ਇਹ ਨੋਰਮਸ ਸੈੱਟ ਕਰਨ ਔਰ ਨੋਰਮ ਸੈੱਟ ਕਰਕੇ ਫਿਰ ਉਹਦੇ ਅਨੁਸਾਰ ਡੈਲੀਗੇਟਸ ਬਣਨਗੇ।
ਹੂੰ, ਜੀ ਜੀ, ਜੀ,
ਔਰ ਇਹ ਵੀ ਹੈ ਕਿ ਇਹਦੇ ਨੋਰਮਸ ਆਉਣੇ ਚਾਹੀਦੇ ਹੈ ਕਿ ਜਿਹੜਾ ਸਿੱਖ ਹੋਵੇ ਉਹ ਪੂਰਨ ਗੁਰਸਿੱਖ ਹੋਵੇ, ਔਰ ਜਿਹੜੇ ਦੂਜੇ ਧਰਮਾਂ ਦੇ ਹੈ ਉਹ ਬੇਸ਼ੱਕ ਆਪਣੇ ਧਰਮ 'ਚ ਪਰਪੱਕ ਰਹਿਣ, ਉਹਨਾਂ ਦਾ ਪੂਰਾ ਸਨਮਾਨ ਕੀਤਾ ਜਾਵੇ ਭਰਤੀ ਵਿੱਚ, ਉਹਨਾਂ ਨੂੰ ਛੱਡਿਆ ਨਹੀਂ ਜਾਣਾ, ਉਹ ਵੀ ਹੈ ਕਿਉਂਕਿ ਸਾਰੇ ਧਰਮਾਂ ਦੇ ਲੋਕ ਵਿੱਚ ਹਾਜ਼ਰ ਹੁੰਦੇ ਆ।
ਜੀ, ਹੂੰ, ਜੀ।
ਸੋ ਮੈਂ ਸਮਝਦੀ ਹਾਂ ਕਿ ਜਦੋਂ ਫਿਰ ਚੋਣ ਆਵੇ ਉਦੋਂ ਸੱਤ ਮੈਂਬਰੀ ਕਮੇਟੀ ਜਿਹੜੀ ਬਣੀ ਹੈ, ਇਹ ਸੱਤ ਮੈਂਬਰੀ ਕਮੇਟੀ ਚੋਣ ਵਾਸਤੇ ਡੈਲੀਗੇਟਸ ਨੂੰ ਬੁਲਾਵੇ।
ਹੂੰ ਹੂੰ, ਹੂੰ,
ਉਹ ਡੈਲੀਗੇਟਸ ਆਉਣਗੇ, ਉਹ ਆਪਣਾ ਇੱਕ ਨਾਮ ਪੇਸ਼ ਕਰਨਗੇ ਵਿੱਚੋਂ ਇੱਕ ਡੈਲੀਗੇਟ, ਦੂਜਾ ਤਾਈਦ ਕਰੇਗਾ, ਤੀਜਾ ਮਾਜੀਦ ਕਰੇਗਾ।
ਹੂੰ ਹੂੰ, ਹੂੰ, ਹੂੰ,
ਜਿਹਦੇ ਵੱਲ ਬਹੁਮਤ ਜ਼ਿਆਦਾ ਹੋਵੇਗਾ ਉਹ ਪ੍ਰਧਾਨ ਬਣ ਜਾਏਗਾ।
ਹੂੰ। ਅ, ਬੀਬੀ ਇੱਕ ਸਵਾਲ ਲੈ ਲਓ ਮੇਰਾ।
ਸਿੰਪਲ ਜੀ ਗੱਲ ਹੈ
ਸ਼੍ਰੀ ਅਕਾਲ ਤਖਤ ਸਾਹਿਬ ਜਦੋਂ ਇਹ ਧਾਰਮਿਕ ਸਜ਼ਾਵਾਂ ਲੱਗੀਆਂ ਤਾਂ ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ ਇਹ ਕਿਹਾ ਗਿਆ ਕਿ ਸਾਰਿਆਂ ਨੂੰ ਹੁਣ ਇਕੱਠੇ ਹੋਣਾ ਚਾਹੀਦਾ ਹੈ ਤੇ ਸਾਰਿਆਂ ਨੂੰ ਮਿਲ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜੇ ਕਰਨਾ ਹੈ।
ਜੀ। ਬਿਲਕੁਲ ਬਿਲਕੁਲ, ਮੈਂ ਸਹਿਮਤ।
ਹੂੰ
ਅਸੀਂ ਇਕੱਠੇ ਹੈ ਫਿਰ, ਕਿਉਂਕਿ ਪਾਰਟੀ ਦੀ ਏਕਤਾ ਸੱਤ ਮੈਂਬਰੀ ਕਮੇਟੀ ਥੱਲੇ ਹੋਈ ਹੈ ਨਾ ਜੀ।
ਹੂੰ
ਉਹ ਸੱਤ ਮੈਂਬਰੀ ਉਹਨਾਂ ਐਲਾਨ ਕਰਤੀ ਹੈ, ਹੁਣ ਤੇ ਕੋਈ ਅਹੁਦੇਦਾਰ ਨਹੀਂ ਰਹਿ ਗਿਆ।
ਹੂੰ, ਹੂੰ ਹੂੰ ਹੂੰ
ਇਹ ਜਿਹੜੀ ਕਮੇਟੀ ਬਣੀ ਹੈ ਉਹਨੂੰ ਮਾਨਤਾ ਦਿੱਤੀ ਜਾਵੇ। ਅਸੀਂ ਇਹਨੂੰ ਪੂਰਨ ਤੌਰ ਤੇ ਮਾਨਤਾ ਦਿੰਦੇ ਹਾਂ ਔਰ ਪਰਸੋਂ ਨੂੰ ਅਸੀਂ ਮੀਟਿੰਗ ਕਰਕੇ ਬਕਾਇਦਾ ਅਸੀਂ ਲਿਖ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਾਵਾਂਗੇ ਵੀ ਵੀ ਸਾਨੂੰ ਇਹ ਕਮੇਟੀ ਬਣੀ ਹੋਈ ਸਨਮਾਨ ਸਨਮਾਨ ਨਾਲ ਅਸੀਂ ਉਹਨੂੰ ਮਾਨਤਾ ਦਿੰਦੇ ਹਾਂ ਤੇ ਉਹਨਾਂ ਨੂੰ ਕਹੋ ਕਿ ਤੁਰੰਤ ਜਿਹੜੀ ਉਹ ਭਰਤੀ ਸ਼ੁਰੂ ਕਰਾਉਣ।
ਹੂੰ ਹੂੰ ਹੂੰ। ਠੀਕ ਹੈ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ
ਬੀਬੀ ਜੀ, ਗਗਨ ਸ਼ੁਕਲਾ ਗੱਲ ਕਰ ਰਹੇ ਹਾਂ Daily Post Punjabi ਚੰਡੀਗੜ੍ਹ ਤੋਂ ਜੀ।
ਜੀ।
ਬੀਬੀ ਜੀ, ਇੱਕ ਰਿਐਕਸ਼ਨ ਲੈਣਾ ਸੀ ਤੁਹਾਡਾ।
ਦੱਸੋ।
ਬੀਬੀ ਜੀ, ਸੁਖਦੇਵ ਸਿੰਘ ਢੀਂਡਸਾ ਦੀ ਇੱਕ ਸਟੇਟਮੈਂਟ ਆਈ ਹੈ ਕਿ ਅਗਰ ਸੁਖਬੀਰ ਸਿੰਘ ਬਾਦਲ ਦੁਬਾਰਾ ਪ੍ਰਧਾਨ ਬਣਦੇ ਨੇ ਤਾਂ ਉਹ ਸਾਨੂੰ ਤੇ ਸਭ ਨੂੰ ਮਾਨਿਆ ਹੋਣਗੇ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ?
ਦੇਖੋ ਜੀ, ਉਹਨਾਂ ਨੇ ਕੀ ਕਿਹਾ ਮੈਨੂੰ ਤੇ ਨਹੀਂ, ਮੈਂ ਸੁਣਿਆ ਨਹੀਂ ਪਰ ਮੈਂ ਇਹ ਸਮਝਦੀ ਹਾਂ ਕਿ ਅਸੀਂ ਜਦੋਂ ਕਮੇਟੀ ਨੂੰ ਮਾਨਤਾ ਦੇਵਾਂਗੇ ਕਮੇਟੀ ਨੂੰ ਮਾਨਤਾ ਦੇਣੀ ਚਾਹੀਦੀ ਹੈ, ਭੰਗ ਕਰ ਦੇਣਾ ਚਾਹੀਦਾ ਉਹਨੂੰ, ਪੂਰੀ ਪਾਵਰਫੁਲ ਪੂਰੀ ਪਾਵਰ ਦੇ ਕੇ ਉਹ ਕਮੇਟੀ ਦੀ ਡਿਊਟੀ ਲੱਗੀ ਜਾਵੇ ਕਿ ਤੁਸੀਂ ਭਰਤੀ ਸ਼ੁਰੂ ਕਰੋ।
ਜੀ, ਜੀ, ਹੂੰ, ਹੂੰ ਹੂੰ
ਅਸੀਂ ਭਰਤੀ ਕਰਾਂਗੇ, ਡਟ ਕੇ ਕਰਾਂਗੇ, ਜਿਹੜੀ ਇਹ ਮਿਲਣਗੀਆਂ ਅਸੀਂ ਡਟ ਕੇ ਭਰਤੀ ਕਰਾਂਗੇ ਜਿੰਨੀ ਵੱਧ ਤੋਂ ਵੱਧ ਕਰ ਸਕੇ ਸਾਰੇ ਵਰਕਰ, ਤੇ ਨਾਲ ਹੀ ਆਵਾਜ਼ ਦਿੱਤੀ ਜਾਵੇ ਕਿ ਜਿਹੜੇ ਵਰਕਰ ਅਜੇ ਵੀ ਗੁੱਸੇ 'ਚ ਨੇ ਜਾਂ ਰੁੱਸੇ ਹੈ ਜਾਂ ਪਾਸੇ ਹੈ ਜਾਂ ਘਰ ਬੈਠੇ ਹੈ, ਉਹਨਾਂ ਨੂੰ ਅਪੀਲ ਕਰ ਦੇਣ ਕਿ ਸਾਰੇ ਵਰਕਰ ਆਓ, ਕਾਪੀਜ਼ ਇਸ਼ੂ ਕਰਾਓ ਤੇ ਆਪਣੇ ਆਪਣੇ ਪਿੰਡਾਂ 'ਚ ਜਾ ਕੇ ਭਰਤੀ ਕਰੋ, ਸ਼ਹਿਰਾਂ 'ਚ ਜਾ ਕੇ ਭਰਤੀ ਕਰੋ।
ਹੂੰ, ਹੂੰ, ਹੂੰ ਹੂੰ ਹੂੰ, ਹੂੰ ਜੀ, ਹੂੰ, ਤਾਂ ਜੀ ਜੀ
ਭਰਤੀ ਕਰਨ ਤੋਂ ਬਾਅਦ ਇੱਕ ਮੁਕੰਮਲ ਸਿਸਟਮ ਹੈ ਜੀ ਸਾਡਾ।
ਜੀ,
ਭਰਤੀ ਕਰਕੇ ਫਿਰ ਉਹਨਾਂ ਵਿੱਚੋਂ ਕਿੰਨੇ ਹਜ਼ਾਰ ਪਿੱਛੇ, ਕਿੰਨੀਆਂ ਕਾਪੀਆਂ ਪਿੱਛੇ ਇੱਕ ਡੈਲੀਗੇਟ ਬਣੇਗਾ, ਇਹ ਨੋਰਮਸ ਸੈੱਟ ਕਰਨ ਔਰ ਨੋਰਮ ਸੈੱਟ ਕਰਕੇ ਫਿਰ ਉਹਦੇ ਅਨੁਸਾਰ ਡੈਲੀਗੇਟਸ ਬਣਨਗੇ।
ਹੂੰ, ਜੀ ਜੀ, ਜੀ,
ਔਰ ਇਹ ਵੀ ਹੈ ਕਿ ਇਹਦੇ ਨੋਰਮਸ ਆਉਣੇ ਚਾਹੀਦੇ ਹੈ ਕਿ ਜਿਹੜਾ ਸਿੱਖ ਹੋਵੇ ਉਹ ਪੂਰਨ ਗੁਰਸਿੱਖ ਹੋਵੇ, ਔਰ ਜਿਹੜੇ ਦੂਜੇ ਧਰਮਾਂ ਦੇ ਹੈ ਉਹ ਬੇਸ਼ੱਕ ਆਪਣੇ ਧਰਮ 'ਚ ਪਰਪੱਕ ਰਹਿਣ, ਉਹਨਾਂ ਦਾ ਪੂਰਾ ਸਨਮਾਨ ਕੀਤਾ ਜਾਵੇ ਭਰਤੀ ਵਿੱਚ, ਉਹਨਾਂ ਨੂੰ ਛੱਡਿਆ ਨਹੀਂ ਜਾਣਾ, ਉਹ ਵੀ ਹੈ ਕਿਉਂਕਿ ਸਾਰੇ ਧਰਮਾਂ ਦੇ ਲੋਕ ਵਿੱਚ ਹਾਜ਼ਰ ਹੁੰਦੇ ਆ।
ਜੀ, ਹੂੰ, ਜੀ।
ਸੋ ਮੈਂ ਸਮਝਦੀ ਹਾਂ ਕਿ ਜਦੋਂ ਫਿਰ ਚੋਣ ਆਵੇ ਉਦੋਂ ਸੱਤ ਮੈਂਬਰੀ ਕਮੇਟੀ ਜਿਹੜੀ ਬਣੀ ਹੈ, ਇਹ ਸੱਤ ਮੈਂਬਰੀ ਕਮੇਟੀ ਚੋਣ ਵਾਸਤੇ ਡੈਲੀਗੇਟਸ ਨੂੰ ਬੁਲਾਵੇ।
ਹੂੰ ਹੂੰ, ਹੂੰ,
ਉਹ ਡੈਲੀਗੇਟਸ ਆਉਣਗੇ, ਉਹ ਆਪਣਾ ਇੱਕ ਨਾਮ ਪੇਸ਼ ਕਰਨਗੇ ਵਿੱਚੋਂ ਇੱਕ ਡੈਲੀਗੇਟ, ਦੂਜਾ ਤਾਈਦ ਕਰੇਗਾ, ਤੀਜਾ ਮਾਜੀਦ ਕਰੇਗਾ।
ਹੂੰ ਹੂੰ, ਹੂੰ, ਹੂੰ,
ਜਿਹਦੇ ਵੱਲ ਬਹੁਮਤ ਜ਼ਿਆਦਾ ਹੋਵੇਗਾ ਉਹ ਪ੍ਰਧਾਨ ਬਣ ਜਾਏਗਾ।
ਹੂੰ। ਬੀਬੀ, ਇੱਕ ਸਵਾਲ ਲੈ ਲਓ ਮੇਰਾ।
ਸਿੰਪਲ ਜੀ ਗੱਲ ਹੈ
ਸ਼੍ਰੀ ਅਕਾਲ ਤਖਤ ਸਾਹਿਬ ਜਦੋਂ ਇਹ ਧਾਰਮਿਕ ਸਜ਼ਾਵਾਂ ਲੱਗੀਆਂ ਤਾਂ ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ ਇਹ ਕਿਹਾ ਗਿਆ ਕਿ ਸਾਰਿਆਂ ਨੂੰ ਹੁਣ ਇਕੱਠੇ ਹੋਣਾ ਚਾਹੀਦਾ ਹੈ ਤੇ ਸਾਰਿਆਂ ਨੂੰ ਮਿਲ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜੇ ਕਰਨਾ ਹੈ।
ਜੀ। ਬਿਲਕੁਲ ਬਿਲਕੁਲ, ਮੈਂ ਸਹਿਮਤ।
ਹੂੰ
ਅਸੀਂ ਇਕੱਠੇ ਹੈ ਫਿਰ, ਕਿਉਂਕਿ ਪਾਰਟੀ ਦੀ ਏਕਤਾ ਸੱਤ ਮੈਂਬਰੀ ਕਮੇਟੀ ਥੱਲੇ ਹੋਈ ਹੈ ਨਾ ਜੀ।
ਹੂੰ
ਉਹ ਸੱਤ ਮੈਂਬਰੀ ਉਹਨਾਂ ਐਲਾਨ ਕਰਤੀ ਹੈ, ਹੁਣ ਤੇ ਕੋਈ ਅਹੁਦੇਦਾਰ ਨਹੀਂ ਰਹਿ ਗਿਆ।
ਹੂੰ, ਹੂੰ
ਇਹ ਜਿਹੜੀ ਕਮੇਟੀ ਬਣੀ ਹੈ ਉਹਨੂੰ ਮਾਨਤਾ ਦਿੱਤੀ ਜਾਵੇ।
ਹੂੰ ਹੂੰ
ਅਸੀਂ ਇਹਨੂੰ ਪੂਰਨ ਤੌਰ ਤੇ ਮਾਨਤਾ ਦਿੰਦੇ ਹਾਂ ਔਰ ਪਰਸੋਂ ਨੂੰ ਅਸੀਂ ਮੀਟਿੰਗ ਕਰਕੇ ਬਕਾਇਦਾ ਅਸੀਂ ਲਿਖ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਾਵਾਂਗੇ ਵੀ ਵੀ ਸਾਨੂੰ ਇਹ ਕਮੇਟੀ ਬਣੀ ਹੋਈ ਸਨਮਾਨ ਸਨਮਾਨ ਨਾਲ ਅਸੀਂ ਉਹਨੂੰ ਮਾਨਤਾ ਦਿੰਦੇ ਹਾਂ ਤੇ ਉਹਨਾਂ ਨੂੰ ਕਹੋ ਕਿ ਤੁਰੰਤ ਜਿਹੜੀ ਉਹ ਭਰਤੀ ਸ਼ੁਰੂ ਕਰਾਉਣ।
ਹੂੰ ਹੂੰ ਹੂੰ। ਠੀਕ ਹੈ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ
ਬੀਬੀ ਜੀ, ਗਗਨ ਸ਼ੁਕਲਾ ਗੱਲ ਕਰ ਰਹੇ ਹਾਂ Daily Post Punjabi ਚੰਡੀਗੜ੍ਹ ਤੋਂ ਜੀ।
ਜੀ।
ਬੀਬੀ ਜੀ, ਇੱਕ ਰਿਐਕਸ਼ਨ ਲੈਣਾ ਸੀ ਤੁਹਾਡਾ।
ਦੱਸੋ।
ਬੀਬੀ ਜੀ, ਸੁਖਦੇਵ ਸਿੰਘ ਢੀਂਡਸਾ ਦੀ ਇੱਕ ਸਟੇਟਮੈਂਟ ਆਈ ਹੈ ਕਿ ਅਗਰ ਸੁਖਬੀਰ ਸਿੰਘ ਬਾਦਲ ਦੁਬਾਰਾ ਪ੍ਰਧਾਨ ਬਣਦੇ ਨੇ ਤਾਂ ਉਹ ਸਾਨੂੰ ਤੇ ਸਭ ਨੂੰ ਮਾਨਿਆ ਹੋਣਗੇ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ?
ਦੇਖੋ ਜੀ, ਉਹਨਾਂ ਨੇ ਕੀ ਕਿਹਾ ਮੈਨੂੰ ਤੇ ਨਹੀਂ, ਮੈਂ ਸੁਣਿਆ ਨਹੀਂ, ਪਰ ਮੈਂ ਇਹ ਸਮਝਦੀ ਹਾਂ ਕਿ ਅਸੀਂ ਜਦੋਂ ਕਮੇਟੀ ਨੂੰ ਮਾਨਤਾ ਦੇਵਾਂਗੇ, ਕਮੇਟੀ ਨੂੰ ਮਾਨਤਾ ਦੇਣੀ ਚਾਹੀਦੀ ਹੈ, ਭੰਗ ਕਰ ਦੇਣਾ ਚਾਹੀਦਾ ਉਹਨੂੰ, ਪੂਰੀ ਪਾਵਰਫੁਲ, ਪੂਰੀ ਪਾਵਰ ਦੇ ਕੇ ਉਹ ਕਮੇਟੀ ਦੀ ਡਿਊਟੀ ਲੱਗੀ ਜਾਵੇ ਕਿ ਤੁਸੀਂ ਭਰਤੀ ਸ਼ੁਰੂ ਕਰੋ।
ਜੀ। ਜੀ, ਹੂੰ ਹੂੰ ਹੂੰ
ਅਸੀਂ ਭਰਤੀ ਕਰਾਂਗੇ, ਡਟ ਕੇ ਕਰਾਂਗੇ, ਜਿਹੜੀ ਇਹ ਮਿਲਣਗੀਆਂ ਅਸੀਂ ਡਟ ਕੇ ਭਰਤੀ ਕਰਾਂਗੇ, ਜਿੰਨੀ ਵੱਧ ਤੋਂ ਵੱਧ ਕਰ ਸਕੇ ਸਾਰੇ ਵਰਕਰ।
ਹੂੰ ਹੂੰ
ਤੇ ਨਾਲ ਹੀ ਆਵਾਜ਼ ਦਿੱਤੀ ਜਾਵੇ ਕਿ ਜਿਹੜੇ ਵਰਕਰ ਅਜੇ ਵੀ ਗੁੱਸੇ 'ਚ ਨੇ ਜਾਂ ਰੁੱਸੇ ਹੈ ਜਾਂ ਪਾਸੇ ਹੈ ਜਾਂ ਘਰ ਬੈਠੇ ਹੈ, ਉਹਨਾਂ ਨੂੰ ਅਪੀਲ ਕਰ ਦੇਣ ਕਿ ਸਾਰੇ ਵਰਕਰ ਆਓ, ਕਾਪੀਜ਼ ਇਸ਼ੂ ਕਰਾਓ ਤੇ ਆਪਣੇ ਆਪਣੇ ਪਿੰਡਾਂ 'ਚ ਜਾ ਕੇ ਭਰਤੀ ਕਰੋ, ਸ਼ਹਿਰਾਂ 'ਚ ਜਾ ਕੇ ਭਰਤੀ ਕਰੋ।
ਹੂੰ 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 ਜੀ ਹੂੰ ਤਾਂ ਜੀ ਜੀ
ਭਰਤੀ ਕਰਨ ਤੋਂ ਬਾਅਦ ਇੱਕ ਮੁਕੰਮਲ ਸਿਸਟਮ ਹੈ ਜੀ ਸਾਡਾ।
ਜੀ।
ਭਰਤੀ ਕਰਕੇ ਫਿਰ ਉਹਨਾਂ ਵਿੱਚੋਂ ਕਿੰਨੇ ਹਜ਼ਾਰ ਪਿੱਛੇ, ਕਿੰਨੀਆਂ ਕਾਪੀਆਂ ਪਿੱਛੇ ਇੱਕ ਡੈਲੀਗੇਟ ਬਣੇਗਾ, ਇਹ ਨੋਰਮਸ ਸੈੱਟ ਕਰਨ ਔਰ ਨੋਰਮ ਸੈੱਟ ਕਰਕੇ ਫਿਰ ਉਹਦੇ ਅਨੁਸਾਰ ਡੈਲੀਗੇਟਸ ਬਣਨਗੇ।
ਹੂੰ ਜੀ ਜੀ ਜੀ।
ਔਰ ਇਹ ਵੀ ਹੈ ਕਿ ਇਹਦੇ ਨੋਰਮਸ ਆਉਣੇ ਚਾਹੀਦੇ ਹੈ ਕਿ ਜਿਹੜਾ ਸਿੱਖ ਹੋਵੇ ਉਹ ਪੂਰਨ ਗੁਰਸਿੱਖ ਹੋਵੇ, ਔਰ ਜਿਹੜੇ ਦੂਜੇ ਧਰਮਾਂ ਦੇ ਹੈ ਉਹ ਬੇਸ਼ੱਕ ਆਪਣੇ ਧਰਮ 'ਚ ਪਰਪੱਕ ਰਹਿਣ, ਉਹਨਾਂ ਦਾ ਪੂਰਾ ਸਨਮਾਨ ਕੀਤਾ ਜਾਵੇ ਭਰਤੀ ਵਿੱਚ, ਉਹਨਾਂ ਨੂੰ ਛੱਡਿਆ ਨਹੀਂ ਜਾਣਾ, ਉਹ ਵੀ ਹੈ ਕਿਉਂਕਿ ਸਾਰੇ ਧਰਮਾਂ ਦੇ ਲੋਕ ਵਿੱਚ ਹਾਜ਼ਰ ਹੁੰਦੇ ਆ।
ਜੀ। ਹੂੰ ਜੀ।
ਸੋ ਮੈਂ ਸਮਝਦੀ ਹਾਂ ਕਿ ਜਦੋਂ ਫਿਰ ਚੋਣ ਆਵੇ ਉਦੋਂ ਸੱਤ ਮੈਂਬਰੀ ਕਮੇਟੀ ਜਿਹੜੀ ਬਣੀ ਹੈ, ਇਹ ਸੱਤ ਮੈਂਬਰੀ ਕਮੇਟੀ ਚੋਣ ਵਾਸਤੇ ਡੈਲੀਗੇਟ।
ਹੂੰ ਹੂੰ।